ਲਓ ਜੀ ਬਾਈ, ਆਪਾਂ ਸਮਾਨ ਲੈਣ ਆਏ ਆ। ਕਿਆ ਕੁਛ ਕਰਾਇਆ ਸੱਬੇ?
30 ਸਮੋਸੇ।
30 ਸਮੋਸੇ। ਇੱਧਰ ਇੱਕ ਹੋਰ ਸਵਰਾਜ ਵੀਰੇ, ਇਹ ਦੂਆ ਹਲਕੇ ਚੁੱਲ੍ਹੇ ਵਾਲਾ ਏ। ਲਓ ਜੀ ਬਾਈ, ਇੰਨਾ ਹੌਲਾ ਟਰੈਕਟਰ ਮੂਹਰੇ ਤੇ, ਆਹ ਦੇਖੋ ਜੀ। ਵੀ ਸੱਜਣੋ, ਪਹਿਲਾ ਸੁਪਰ ਸੀਡਰ ਪੈ ਰਿਹਾ ਹੈ ਤੇ ਦੂਜਾ ਉਹ ਪਰਾਂ ਪੈ ਰਿਹਾ ਜੀ ਤੇ ਬਾਕੀ ਤਿੰਨ ਟਰੈਕਟਰ। ਲਓ ਵੀ ਸੱਜਣੋ, ਸਤਿ ਸ੍ਰੀ ਅਕਾਲ ਤੇ welcome back to my channel. ਤੇ ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਨੇ ਤਾਂ ਕੁਝ ਵੀ ਨਹੀਂ ਕਰਿਆ, ਆਪਾਂ ਵਿਹਲੇ ਹੋ ਰਹੇ। ਵੈਸੇ ਆਪਾਂ ਨੇ Shaktiman ਦੀ ਹੈਲਪ ਕਰਾਈ ਹੈ ਤੇ ਆਪਣੇ ਨਾਲ ਬਾਈ ਰੋਬਨ ਵੀਰੇ। ਸਤਿ ਸ਼੍ਰੀ ਅਕਾਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਬਾਈ Shaktiman ਵਾਲੇ ਨੇ ਅੱਜ ਮੈਂ ਕਹਿੰਦਾ 10 11 ਇੰਪਲੀਮੈਂਟ ਵੇਚਤੇ ਤੇ ਉਹਦੇ ਉੱਪਰ ਆਪਾਂ ਨੇ ਫੁੱਲ ਵੀਡੀਓ ਬਣਾਈ, ਤੁਸੀਂ ਆਰਾਮ ਨਾਲ ਦੇਖਿਓ। ਠੀਕ ਹੈ ਜੀ, ਓਕੇ। ਟਰੈਕਟਰ ਆ ਗਿਆ ਪੰਜਵਾਂ ਜੀ ਸਵਰਾਜ। ਚਾਰ ਪੰਜ ਪਹਿਲਾਂ ਹੀ ਖੜੇ ਇਹਨਾਂ ਕੋਲ, Shaktiman ਕੋਲ। ਪਹਿਲੇ ਨਰਾਤੇ ਹੋਣੇ ਕਰਕੇ ਬਹੁਤ ਡਿਲੀਵਰੀਆਂ ਹੋਣੀਆਂ ਅੱਜ ਇਹਨਾਂ ਦੀਆਂ ਸੁਪਰ ਸੀਡਰਾਂ ਦੀਆਂ। ਤੇ ਬਾਕੀ ਲਾਈਨ 'ਚ ਖੜੇ, ਟੈਂਟ ਟੁੰਟ ਲਾਇਆ ਉਹਨਾਂ ਨੇ, ਐਨ ਟੇਸ਼ਨ ਮਿਸ਼ਨ ਕਰਿਆ ਕੰਮ। ਤੇ ਬਾਕੀ ਆਪਣੇ ਇੱਧਰ ਜੀ ਜੌਂਡੀਅਰ ਤੋਂ ਉਹ ਚੱਲਿਆ ਤੇ ਬਾਕੀ ਕੁਬੋਟਾ ਵਾਲਿਆਂ ਨੇ ਪਾਟ ਰਖਾਇਆ ਹੋਇਆ ਅੱਜ। ਠੀਕ ਹੈ, ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਸਾਰੇ ਦਿਨ ਵਿੱਚ ਕਿਆ ਚੱਲਦਾ ਅੱਜ। ਵੀ ਸੱਜਣੋ, ਪਹਿਲਾ ਸੁਪਰ ਸੀਡਰ ਪੈ ਰਿਹਾ ਹੈ ਤੇ ਦੂਜਾ ਉਹ ਪਰਾਂ ਪੈ ਰਿਹਾ ਜੀ ਤੇ ਬਾਕੀ ਤਿੰਨ ਟਰੈਕਟਰ ਪਰਾਂ ਖੜੇ ਨੇ ਉਹ ਪਰਲੀ ਸਾਈਡ। ਤੇ ਲਾਡੀ ਬਾਈ ਵੀ ਖੜਾ ਹੈ। ਲਾਡੀ ਪੂਰਾ ਖੁਸ਼ ਅੱਜ। ਇਹਨਾਂ ਦੇ ਮੇਰੇ ਖਿਆਲ ਨਾਲ ਚਾਰ ਪੰਜ ਸੁਪਰ ਸੀਡਰ ਜਾਣਗੇ, ਕਿਉਂਕਿ ਅੱਜ ਨਰਾਤੇ ਸ਼ੁਰੂ ਹੋ ਗਏ, ਨਰਾਤੇ ਦਾ ਪਹਿਲਾ ਦਿਨ ਹੈ, ਸਾਰੇ ਨੂੰ ਖੁਸ਼ੀ ਹੁੰਦੀ ਤਿਉਹਾਰਾਂ ਦੇ ਦਿਨ ਕਰਕੇ। ਤੇ ਬਾਕੀ ਚਲੋ ਆਪਾਂ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਠੀਕ ਹੈ ਜੀ, ਆਜੋ।
ਲਓ ਜੀ।
ਲਓ ਜੀ ਬਾਈ, ਇੰਨਾ ਹੌਲਾ ਟਰੈਕਟਰ ਮੂਹਰੇ ਤੇ, ਆਹ ਦੇਖੋ ਜੀ। ਤੇ ਸਵਰਾਜ ਥੋੜਾ ਠੀਕ ਚੱਲਦਾ ਏ। ਹਾਲੈਂਡ ਜਮਾ ਹੀ ਹੌਲਾ ਹੈ ਬਾਈ। ਥੈਲਾ ਵੀ ਰੱਖਿਆ ਬਾਈ ਨੇ, ਬੰਪਰ ਵੀ ਦੂਆ ਲੱਗਿਆ ਵਾ, ਥੱਲੇ ਚੁੱਲ੍ਹਾ ਵੀ ਲੱਗਿਆ ਵਾ, ਫਿਰ ਵੀ ਫਰਕ ਹੈ। ਤੇ ਬਾਕੀ ਇੱਕ ਬਾਈ ਹੋਰ ਆ ਗਿਆ ਫਾਰਮ 60 ਲੈ ਕੇ, ਇਹਨੂੰ ਵੀ ਆਪਾਂ ਨੇ ਤੋਰਨਾ ਅੱਜ। ਤਿੰਨ ਟਰੈਕਟਰ ਮੁੰਡਿਆਂ ਦੇ ਪਰਾਂ ਖੜੇ ਆ ਜਿਹੜੇ ਤੋਰਨੇ ਆ ਜੀ। ਇੱਧਰ ਇੱਕ ਹੋਰ ਸਵਰਾਜ ਵੀਰੇ, ਇਹ ਦੂਆ ਹਲਕੇ ਚੁੱਲ੍ਹੇ ਵਾਲਾ ਏ ਤੇ ਇਹਦੇ ਹੁਣ ਪੈਪ ਪੂਪ ਲਾਉਂਗੇ। ਚਲੋ ਚਲੋ, ਪਿੱਛੇ ਨੂੰ ਹੀ ਆ, ਉੱਪਰ ਚੜਾ ਦਿਓ। ਬਸ ਠੀਕ ਹੈ। ਆਹ ਦੇਖੋ ਟਾਇਰਾਂ ਦਾ ਹਾਲ, ਐਂ ਦਬ ਜਾਂਦੇ ਪੂਰੇ। ਇੱਕ ਸੁਪਰ ਸੀਡਰ, ਦੋ ਸੁਪਰ ਸੀਡਰ, ਦੋ, ਤਿੰਨ, ਚਾਰ ਹੋ ਗਏ ਤੇ ਤਿੰਨ ਟਰੈਕਟਰ ਹਲੇ ਹੋਰ ਖੜੇ ਆ, ਉਹਨਾਂ ਨੂੰ ਸ਼ਾਇਦ ਰੋਟਾਵੇਟਰ ਪਾਵਾਂਗੇ ਆਪਾਂ। ਤੇ ਬਾਕੀ ਚਲੋ ਦੇਖਦੇ ਹਾਂ ਹੌਲੀ ਹੌਲੀ ਕਿਆ ਬਣਦਾ ਜੀ। ਤੇ
ਬਾਈ ਆਇਆ ਬਾਈ ਅੱਜ ਫਿਰ ਆਇਆ ਕੌਣ ਹੋਇਆ ਸਾਨੂੰ ਤਾਂ ਦਿਖਾ।
ਅੱਜ ਲਾਡੀ ਆਇਆ ਹੋਇਆ ਬਾਈ।
ਅੱਜ ਲਾਡੀ ਆਇਆ ਹੋਇਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ।
ਹਾਂ, ਸਾਰਿਆਂ ਸਤਿ ਸ੍ਰੀ ਅਕਾਲ ਜੀ।
ਅੱਜ ਇੱਥੇ ਮੈਂ ਰੋਪੜ 'ਚ ਸਪੈਸ਼ਲ ਆਇਆ ਹੋਇਆ। ਮੈਂ ਅੱਜ ਸਾਰਾ ਸਮਾਨ ਵੇਚ ਕੇ ਜਾਣਾ ਬਾਈ।
ਵੇਚ ਕੇ ਜਾਊਂਗਾ।
ਅੱਜ ਧੂੜ ਕੱਢ ਕੇ ਜਾਣੀ ਅੱਜ।
ਨਾ ਨਾ, ਸਹੀ ਹੈ। ਚਲ ਇਹਨੂੰ ਵੀ ਦੇ ਦੇ ਆ, ਉੱਠਦਾ ਕਿ ਨਹੀਂ ਉੱਠਦਾ। ਲਓ ਜੀ ਬਾਈ, ਹੁਣ ਆਪਾਂ ਆਪਣੇ ਇੰਡੋ ਫਾਰਮ ਵਾਲੇ ਨੂੰ ਦੇਖ ਲਈਏ ਕਿੰਨਾ ਕੁੱਟਦਾ ਇਹ।
ਐਡਾ ਫਰਕ ਨਹੀਂ ਹੈ ਬਾਈ। ਟਰੈਕਟਰ ਇੱਕ ਹੈ ਲੰਬਾ ਲੰਜਾ ਮੂਹਰੇ ਤੇ, ਨਾਰਮਲ ਹੀ ਤੁਰਦਾ ਦੇਖੋ ਜੀ, ਜਮਾਂ ਹੀ ਕੋਈ ਫਰਕ ਨਹੀਂ ਟਰੈਕਟਰ ਨੂੰ। ਓਏ ਲੰਬਾ ਬਹੁਤ ਹੈ ਇਹ ਆਪਣੇ ਵਾਲਾ ਨਾ ਫਿਰ ਇਹ।
ਇੰਡੋ ਫਾਰਮ ਹੈ ਨਾ।
ਹਾਂ ਜਦੋਂ ਟਰੈਕਟਰ ਖੜ ਗਏ ਸਾਰੇ ਲਾਈਨ ਦੇ ਵਿੱਚ, ਆਹ ਰੋਟਾਵੇਟਰ ਵਾਲਾ ਆ, ਉਰੇ ਤੇ ਲੈ ਕੇ ਆ ਸਾਰੇ ਸੁਪਰ ਸੀਡਰ ਵਾਲੇ ਆ, ਠੀਕ ਹੈ। 7 ਫੁੱਟ 8 ਫੁੱਟ 7 ਫੁੱਟ 8 ਫੁੱਟ ਇੱਕਣਾ। ਤੇ ਪਰਾਂ ਤੇ ਆਪਣਾ ਇੰਡੋ ਫਾਰਮ ਖੜਾ, ਫਿਰ ਸਵਰਾਜ, ਫਿਰ ਹਾਲੈਂਡ, ਫਿਰ ਸਵਰਾਜ, ਫਿਰ ਅਰਜਨ, ਫਿਰ ਸਵਰਾਜ, ਠੀਕ ਹੈ ਜੀ। ਤੇ ਜਾਣੀ ਕਿ ਵਧੀਆ ਮਾਹੌਲ ਹੈ। ਲੋ ਜੀ ਬਾਈ, ਆਪਾਂ ਸਮਾਨ ਲੈਣ ਆਏ ਆ। ਕਿਆ ਕੁਛ ਕਰਾਇਆ ਸੱਬੇ?
30 ਸਮੋਸੇ, ਕਿਲੋ ਬਰਫੀ, 1.5-1.5 ਕਿਲੋ ਗੁਲਾਬ ਜਾਮਣਾ, 30 ਕੱਪ ਚਾਹ ਦੇ।
30 ਸਮੋਸੇ, ਠੀਕ ਹੈ, ਬਸ ਠੀਕ ਹੈ। ਬੰਦੇ ਬੰਦੇ ਵੱਧ ਗਏ ਆਪਣੇ ਕੋਲ ਜ਼ਿਆਦਾ ਅੱਜ।
ਚਲ ਕੋਈ ਨਹੀਂ ਫਿਰ।
ਚਾਹੀਦਾ ਵੀ ਹੈ, ਇੰਨਾ ਸੇਵਾ ਭਾਵਨਾ ਚਾਹੀਦੀ ਹੈ ਕਿ ਨਹੀਂ?
ਹੋਰ ਕਿਆ ਕਰਨੀ ਚਾਹੀਦੀ ਯਾਰ ਸੇਵਾ ਪਾਣੀ, ਲੋਕ ਕਿੰਨਾ ਕੁਝ ਕਰਦੇ ਆ।
ਸਹੀ ਗੱਲ ਹੈ। ਨਾ ਨਾ, ਸਹੀ ਗੱਲ ਹੈ।
ਨਾ 2.5 ਲੱਖ ਦਾ ਸਮਾਨਾ ਲੈ ਕੇ ਜਾਣਾ, ਜੇ ਖਾ ਵੀ ਜਾਊਗਾ 100 ਰੁਪਈਆ ਕਿਆ ਦੁੱਖ ਹੈ ਕਿ ਨਹੀਂ?
ਤਾਂ ਵੀ ਗਿਆ ਇਹ, ਉਹੀ ਗੱਲ ਹੈ। ਬਾਕੀ ਚਲੋ ਸਮੋਸੇ ਸਮੋਸੇ ਪੈ ਗਏ, ਚਾਹ ਇੱਧਰ ਪੈ ਰਹੀ ਹੈ ਜੀ, ਬਰਫੀ ਪੈ ਰਹੀ ਹੈ, ਗੁਲਾਬ ਜਾਮਣਾ ਪੈ ਰਹੀਆਂ।
ਹਾਂ ਬਾਈ ਜੀ, ਆ ਗਏ ਜੀ, ਆ ਗਏ।
ਤੇ ਚੱਲਦੇ ਆਪਾਂ। ਜਦੋਂ ਸਮੋਸੇ ਘਟ ਗਏ ਤੇ 15 ਕੇ ਸਮੋਸੇ ਹੋਰ ਪਾ ਲਏ, ਠੀਕ ਹੈ। ਸੱਬੇ ਦਾ ਪਰਨੇ ਦਾ ਰੰਗ ਵੀ ਮੇਰੇ ਨਾਲ ਦਾ ਹੀ ਆ।
ਹੋਰ ਕਿਆ,
ਤੇ ਬਾਅਦ ਚੱਲੇ ਆਪਾਂ ਹੁਣ ਹੋਰ ਸਮੋਸੇ ਲੈ ਕੇ, ਠੀਕ ਹੈ ਜੀ। ਏਜੰਸੀਆਂ ਪਹੁੰਚ ਚੱਲੇ ਸੱਬੇ ਕੋਲ।
ਮੇਲਾ ਲੱਗਿਆ ਪਿਆ ਅੱਜ ਸਾਰੀ ਮੰਡੀ ਵਿੱਚ।
ਆਹ ਤਾਂ ਮੇਲਾ ਲੱਗਿਆ ਵਾ, ਆਹ ਦੇਖੋ ਹੁਣ ਦੇਖਿਓ, ਇੱਧਰ ਤਾਂ ਆਪਣੇ ਘੋੜੇ ਖੜੇ ਆ, ਬਾਈ ਨਾਲ ਦੇ ਘੋੜੇ ਵਗਾਏ ਵੇ ਸਾਰੇ।
ਹਾਂ,
ਦੇਖੋ ਜੀ, ਸੁਪਰ ਸੀਡਰ ਸੁਪਰ ਸੀਡਰ ਕਰਤਾ, ਸੁਪਰ ਸੀਡਰ, ਰੋਟਾਵੇਟਰ ਸਭ ਕੁਝ ਵੇਚ ਦੇਣਾ ਆਪਾਂ ਨੇ ਅੱਜ, ਜਮਾ ਖਾਲੀ ਕਰ ਦੇਣਾ। ਆ ਬਾਈ ਆਪਣਾ ਮੇਨ ਪ੍ਰਧਾਨ। ਠੀਕ ਹੈ ਬਾਈ, ਓਕੇ, ਚੰਗਾ ਜੀ। ਚਲੋ ਜੀ, ਪਹਿਲਾ ਟਰੈਕਟਰ ਕੱਢਤਾ ਆਪਾਂ ਨੇ, ਹੁਣ ਹੌਲੀ ਹੌਲੀ ਸਭ ਦੀਆਂ ਛਾਪਟਾਂ ਲਾ ਕੇ, ਤਵੀਆਂ ਲਾ ਕੇ ਫਿਰ ਤੋਰਾਂਗੇ। ਤੇ ਬਾਈ ਕਿਹੜਾ ਮਾਡਲ ਹੈ ਜੀ ਇਹ?
ਇਹ ਆਪਣਾ Shaktiman ਦਾ ਹੀ ਹੈ ਜੀ।
ਟੌਪ ਮਾਡਲ ਹੈ ਇਹ?
ਟੌਪ ਮਾਡਲ ਤੇ ਆਉਂਦਾ 9 ਫੁੱਟ।
ਠੀਕ, 9 ਫੁੱਟ ਟੌਪ ਮਾਡਲ ਵਿੱਚ। ਤੇ ਇਹਦੀ ਨਿਸ਼ਾਨੀ ਬਾਈ ਘੋੜੀ ਦਾ ਪਤਾ ਲੱਗ ਜਾਂਦਾ ਵੀ ਟੌਪ ਮਾਡਲ ਹੈ ਕਿ ਬੇਸ ਮਾਡਲ ਹੈ ਜੀ, ਠੀਕ ਹੈ। ਤੇ 9 ਫੁੱਟਾ ਚਲਾਉਂਗੇ ਇਹ। ਫਾਰਮ ਟਰੈਕ 45 ਕਿ 60 ਹੈ ਬਾਈ?
ਇਹ 60 ਆ ਜੀ।
60 ਹੈ, ਠੀਕ ਹੈ। ਤੇ ਬਾਕੀ ਹੁਣ ਸ਼ਾਫਟ ਮੜੀ ਮੈਚ ਕਰਕੇ ਪਾ ਦਈਏ। ਤੇ ਬਾਕੀ ਬਾਈ ਨਾਲ ਗੱਲ ਕਰਦੇ। ਕਿਹੜਾ ਪਿੰਡ ਹੈ ਜੀ ਆਪਣਾ?
ਡਕਾਲਾ ਜੀ,
ਡਕਾਲਾ। ਇਹ ਕਿੱਥੇ ਕੋਲ ਜੀ?
ਲੋਧੀ ਮਾਜਰਾ ਕੋਲ।
ਲੋਧੀ ਮਾਜਰੇ ਕੋਲ, ਠੀਕ ਹੈ, ਠੀਕ ਹੈ। ਪਹਿਲਾਂ ਵੀ ਆਪਣੇ ਕੋਲ Shaktiman ਦਾ ਕਿ ਪਹਿਲੀ ਵਾਰ ਲਿਆ ਜੀ?
ਪਹਿਲੀ ਸਵੈਨ ਸੀ ਜੀ।
ਅੱਛਾ, ਪਹਿਲਾਂ ਸਵੈਨ ਦਾ ਤਾ ਜੀ। ਉਹ ਕਿੰਨੇ ਫੁੱਟ ਦਾ ਜੀ?
ਉਹ 8 ਫੁੱਟ।
ਠੀਕ ਹੈ। ਤੇ ਐਤਕੀ 1 ਫੁੱਟ ਹੋਰ ਵਧਾ ਲਿਆ ਹੈ।
ਬੁਲਾ ਲਓ।
ਚਲੋ ਠੀਕ ਹੈ, ਵਧੀਆ ਹੈ। ਤੇ ਜਾਣੀ ਕਿ ਇਹਦਾ ਨਾ ਐ ਫਾਇਦਾ ਟਾਇਰਾਂ ਦਾ, ਘੇਰਾ ਘੂਰਾ ਵਿੱਚ ਆ ਜਾਂਦਾ ਹਨਾ।
ਹਾਂ ਹਾਂ ਹਾਂ।
ਚਲੋ ਵਧੀਆ ਜੀ, ਠੀਕ ਹੈ। ਤੇ ਬਾਕੀ ਦੋ ਟਰੈਕਟਰ ਆਪਣੇ ਉਹ ਖੜੇ ਆ ਬਾਈ, ਉਹ ਵੀ ਰੈਡੀ ਕਰਕੇ ਤੋਰਨੇ ਆ। ਤੇ ਇੱਕ ਤਾਂ ਹਾਲੈਂਡ ਲੰਘ ਗਿਆ, ਬਾਕੀ ਟਰੈਕਟਰ ਉੱਧਰ ਖੜੇ ਆ ਸਾਰੇ ਸੁਪਰ ਸੀਡਰ ਵਾਲੇ। ਸ਼ਾਫਟਾਂ ਇਹਨਾਂ ਦੀਆਂ ਮੈਨੇਜ ਹੋ ਰਹੀਆਂ, ਕੱਟ ਵੱਢ ਕਰਕੇ ਫੇਰ ਤੋੜਦੇ ਆ ਜੀ ਸਾਰਿਆਂ ਨੂੰ ਇਕੱਠੇ ਹੀ। ਹਾਂਜੀ, ਆਪਣਾ ਕਿਹੜਾ ਪਿੰਡ ਹੈ ਜੀ?
ਆਪਣੇ ਪਿੰਡ ਬਹਾਦਰਪੁਰ ਜੀ।
ਬਹਾਦਰਪੁਰ, ਠੀਕ ਹੈ। ਆਪਣਾ ਟਰੈਕਟਰ ਕਿਹੜਾ?
ਆਹ ਤੁਹਾਡੇ ਵਾਲਾ ਹੈ। ਕਿੰਨੇ ਫੁੱਟਾ ਲਿਆ ਤੁਸੀਂ?
7 ਫੁੱਟ ਜੀ।
8 ਫੁੱਟਾ?
7 ਫੁੱਟ।
7 ਜੀ, ਠੀਕ ਹੈ। ਹਲੇ ਵੇਟ ਵੂਟ ਰੱਖੋਗੇ ਮੂਹਰੇ ਹੋਰ ਫਿਰ?
ਹਾਂਜੀ, ਰੱਖਣੀ ਪੈਣਾ ਜਦੋਂ ਬੀਜ ਬੂਜ ਪਾਣਾ ਫਿਰ।
ਬੀਜ ਦਾਣੇ ਪਾਉਣਾ ਪੈਣਾ ਹਨਾ?
ਪਾਣੇ ਪੈਣੇ, ਫਿਰ ਵਜਨ ਵੱਧ ਜਾਂਦਾ।
ਠੀਕ ਹੈ, ਠੀਕ ਹੈ।
ਥੋੜਾ ਵੇਟ ਲਵਾਉਣੇ ਪੈਣੇ ਨੇ।
ਹਾਂ, ਟਰੈਕਟਰ ਤੁਹਾਡਾ 2 ਸਪੀਡ ਹੈ ਕਿ 3 ਹੈ ਜੀ?
2 ਸਪੀਡ ਹੈ ਜੀ।
ਚੱਲੀ ਜਾਊਗਾ ਵਧੀਆ?
ਹਾਂਜੀ, ਚੱਲੀ।
ਪਹਿਲੀ ਵਾਰ ਲੈ ਕੇ, ਪਹਿਲਾਂ ਵੀ ਲਿਆ ਤਾ?
ਨਹੀਂ, ਪਹਿਲੀ ਵਾਰ ਹੈ ਜੀ।
ਅੱਛਾ, ਠੀਕ ਹੈ। ਤੇ ਤੁਹਾਡੀ ਜ਼ਮੀਨ ਤਾਂ ਉੱਧਰ ਰੇਤਲੀ ਜਿਹੀ ਹੋਊਗੀ, ਹੈ ਨਾ?
ਨਹੀਂ, ਡਾਕਰ ਹੈ ਜੀ।
ਡਾਕਰ ਹੈ, ਠੀਕ ਹੈ। ਤੇ ਬਾਕੀ ਚਲੋ ਚੱਲੇ ਪੈਣਾ। ਖੜਾ ਤੇ ਜੀ ਆਪਾਂ ਨੇ ਹੁਣ ਲਾਈਨ ਵਿੱਚ।
ਪਾ ਕੇ ਲੱਗੇ ਹੋਏ ਆ।
ਦੋ ਸੁਪਰ ਸੀਡਰ ਭੇਜ ਤੇ, ਬਾਕੀ ਪੰਜ ਖੜੇ ਆ ਜੀ ਉਰੇ। ਤਿੰਨ ਰੋਟਾਵੇਟਰ ਹੈ ਜੀ। ਉਹ ਆਹਲਾ ਕਿੰਨੇ ਫੁੱਟ ਹੈ ਸਵਰਾਜ ਪਿੱਛੇ? 7, 7 ਫੁੱਟਾ, 6 ਫੁੱਟਾ, ਸਿੱਧਾ 9 ਫੁੱਟਾ, ਠੀਕ ਹੈ ਜੀ। 8 ਫੁੱਟਾ ਹੈ ਨਹੀਂ, 8 ਫੁੱਟਾ ਉਧਰ ਪਿਆ। ਤੇ ਜਾਣੀ ਕਿ ਬਾਕੀ ਇਹਨਾਂ ਪਿੱਛੇ ਕੋਈ 7 ਹੈ, ਕੋਈ 8 ਹੈ, ਕੋਈ 7 ਹੈ, ਕੋਈ 8 ਹੈ, ਇੱਕਣਾ ਹੈ। ਠੀਕ ਹੈ, ਬਾਕੀ ਸਿਸਟਮ ਵਧੀਆ ਲੱਗਦਾ ਹੁਣ ਦੇਖਣੇ ਨੂੰ ਵੀ। ਚਲੋ ਦੇਖਦੇ ਅੱਗੇ। ਤੇ ਬਾਈ ਸਭ ਨੂੰ ਹੁਣ ਕਿੱਟ ਦੇਣੀ, ਟੂਲ ਕਿੱਟ ਬਾਈ ਇਹਨਾਂ ਨੇ ਦੇਤੀ, ਜਿਨ੍ਹਾਂ ਜਿਨ੍ਹਾਂ ਨੇ ਸੰਦ ਲਏ ਆ। ਠੀਕ ਹੈ ਜੀ, ਇਹ ਸਾਰੇ ਮਾਲਕ ਨੇ ਬਾਈ ਜਿਹਨਾਂ ਨੇ ਸੰਦ ਲਏ ਆ। ਤਿੰਨ ਦੇਤੀਆਂ ਬਾਈ, ਚਾਰ ਚੋਂ ਬਾਕੀ ਰਹਿ ਗਈਆਂ। ਕੱਢਤੀ ਧੂੜ ਫਿਰ ਅੱਜ?
ਬਾਹਰ ਨੂੰ ਰਵਾਨਾ ਕਰਨ ਲੱਗੇ ਆ।
ਕਰ ਦੋ, ਕਰ ਦੋ, ਭੇਜ ਦਈਏ ਬਾਈ। ਕਦੇ ਬੈਠੇ ਬਾਈ ਵੀ ਸਵੇਰ ਦੇ। ਤੇ ਬਾਕੀ ਬਾਈ ਜਿਹੜੀ ਚੀਜ਼ ਤੇ ਮਾਲਕ ਆ, ਉੱਥੇ ਉੱਥੇ ਆਪਾਂ ਨੇ ਖੜਾ ਤੇ। ਹੁਣ ਕੱਲੀ ਕੱਲੀ ਫੋਟੋ ਕਰਾਉਂਗੇ ਸਭ ਨਾਲ। ਖੜ ਦੇ ਇੱਕ ਮਿੰਟ। ਬਾਬਿਓ, ਸਾਰਿਆਂ ਨੇ ਸੈਲਫਾਂ ਚੱਕ ਲਈਆਂ ਟਰੈਕਟਰਾਂ ਦੀਆਂ। ਹੁਣ ਚੱਲੇ ਆ ਸਾਰੇ ਆਪਣੇ ਆਪਣੇ ਘਰਾਂ ਨੂੰ ਸੰਦ ਲੈ ਕੇ। ਚਲੋ ਜੀ, ਇੰਡੋ ਭੇਜਤਾ ਜੀ ਆਪਾਂ ਨੇ। ਸਵਰਾਜ ਵੀ ਚੱਲਿਆ ਜੀ। ਚੰਗਾ ਜੀ, ਠੀਕ ਹੈ ਬਾਈ। ਤੇ ਅੱਜ ਦੀ ਵੀਡੀਓ ਵਿੱਚ ਬਾਈ ਇੰਨਾ ਹੀ। ਤੇ ਵੀਡੀਓ ਆਪਾਂ ਨੇ ਹੁਣ ਸ਼ਾਇਦ ਕਿਤੇ ਜਾਵਾਂਗੇ ਘੁੰਮਣ ਫਿਰਨ, ਉੱਥੇ ਵੀ ਬਣਾਉਂਗੇ, ਠੀਕ ਹੈ। ਤੇ ਮੇਰੇ ਸੱਜਣਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਪੂਰੀ ਵੀਡੀਓ ਦੇਖਿਆ ਕਰੋ ਬਾਈ। ਅੱਧ ਵਿਚਾਲੇ ਨਾ ਛੱਡ ਕੇ ਜਾਇਆ ਕਰੋ, ਐ ਫੁੱਲ ਵੀਡੀਓ ਦੇਖ ਕੇ ਫਿਰ ਬੰਦ ਕਰਿਆ ਕਰੋ, ਠੀਕ ਹੈ। ਬਾਕੀ ਤੁਹਾਨੂੰ ਅੱਗੇ ਅੱਗੇ ਅੱਜ ਥੋੜੇ ਦਿਨਾਂ ਤੱਕ ਬਹੁਤ ਕੁਝ ਦੇਖਣ ਨੂੰ ਮਿਲੂਗਾ, ਬਹੁਤ ਜ਼ਿਆਦਾ ਕੁਝ, ਨਵੀਂ ਨਵੀਂ ਜਗ੍ਹਾ ਦੇਖਣ ਨੂੰ ਮਿਲੂਗੀਆਂ। ਤਾਂ ਕਰਕੇ ਆਪਣੇ ਨਾਲ ਜੁੜੇ ਰਹੋ, ਬਣੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ।